ਸਤਿਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀ ਜਦੋਂ ਸ਼ਹਾਦਤ ਤੋਂ ਇੱਕ ਰਾਤ ਪਹਿਲਾਂ ਉੱਥੋਂ ਦਾ ਜੇਲ੍ਹਦਾਰ ਆਉਂਦਾ ਹੈ, ਅਬਦੁੱਲਾ, ਬਹੁਤ ਸਖਤੀ ਕਰਦਾ ਸੀ ਜੇਲ੍ਹ ਦੇ ਵਿੱਚ, ਉਹ ਲਾਇਆ ਹੋਇਆ ਸੀ ਤੇ ਉਹਦਾ ਜੀਵਨ ਸਾਰੀ ਉਮਰ ਸ਼ਰਾਬਾਂ ਕਬਾਬਾਂ ਵਿੱਚ ਸੜਦਿਆਂ ਬਲਦਿਆਂ ਲੰਘ ਗਿਆ। ਤੇ ਗੁਰੂ ਦਾ ਕੋਈ ਪਤਾ ਨਹੀਂ ਕਦੋਂ ਕਿਸੇ ਤੇ ਮਿਹਰ ਕਰਦਾ ਹੈ। ਇੱਕ ਨਜ਼ਰ ਭਰ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਅਬਦੁੱਲੇ ਤੇ ਮਾਰੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿੰਜਰੇ ਕੋਲ ਆਇਆ ਨਾ, ਉਹਦੇ ਸਰੀਰ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਹਰਕਤ ਹੋਈ ਤੇ ਸਤਿਗੁਰਾਂ ਦੇ ਪਿੰਜਰੇ ਦੇ ਸਾਹਮਣੇ ਚੌਂਕੜਾ ਮਾਰ ਕੇ ਬੈਠ। ਸਤਿਗੁਰੂ ਨੇ ਕਿਹਾ, ਜਾ ਆਨੰਦ ਲੈ। ਕਹਿੰਦੇ ਜਾਣਾ ਨਹੀਂ ਹੁਣ, ਹੁਣ ਮੇਰੀ ਵੀ ਇੱਕ ਇੱਛਾ ਹੈ। ਕਹਿੰਦੇ ਕਿਹੜੀ ਇੱਛਾ ਹੈ? ਕਹਿੰਦੇ ਜੀ ਕਰਦਾ ਸਰੀਰ ਤੇਰੇ ਉੱਤੋਂ ਵਾਰ ਦਿਆਂ, ਆਪਣੇ ਆਪ ਨੂੰ ਕੁਰਬਾਨ ਕਰ ਦਿਆਂ। ਕਹਿੰਦੇ ਉਹ ਕੁਰਬਾਨ ਕਰਨ ਵਾਲੇ ਹੋਰ ਹਨ, ਤੇਰਾ ਅਜੇ ਸਮਾਂ ਨਹੀਂ ਆਇਆ, ਤੂੰ ਜਾ। ਕਹਿੰਦੇ ਜੇ ਤੁਸੀਂ ਹੁਕਮ ਕਰੋ ਮੈਂ ਤੁਹਾਨੂੰ ਰਾਤੋਂ ਰਾਤ ਕੱਢ ਕੇ ਅਨੰਦਪੁਰ ਸਾਹਿਬ ਭੇਜ ਦਿਆਂ। ਸਤਿਗੁਰੂ ਨੇ ਕਿਹਾ ਫਿਰ ਜੇ ਕੁਝ ਕਰਨਾ ਚਾਹੁੰਦਾ ਤਾਂ ਸੇਵਾ ਅਸੀਂ ਤੇਰੇ ਤੋਂ ਨਹੀਂ ਲੈਣੀ। ਸਾਡਾ ਇੱਕ ਸੇਵਕ ਬਾਹਰ ਫਿਰਦਾ ਪਿਆ ਗੇਟ ਦੇ ਅੱਗੇ ਜੇਲ੍ਹ ਦੇ, ਉਹਨੂੰ ਅੰਦਰ ਮਿਲਾ ਦੇ ਲਿਆ। ਉਸੇ ਵੇਲੇ ਹੁਣ ਜੇਲ੍ਹਦਾਰ ਸੀ, ਉਹ ਗਿਆ, ਉਹਨੇ ਵੇਖਿਆ ਇੱਕ ਭੇਸ ਵਟਾ ਕੇ ਭਾਈ ਜੈਤਾ ਜੀ ਫਿਰਦੇ ਸੀ। ਉਹਨੇ ਇਸ਼ਾਰਾ ਕੀਤਾ, ਕਹਿੰਦੇ ਆ ਜਾ। ਜਦੋਂ ਉਹਦੇ ਨਾਲ ਆਉਣਾ ਸੀ ਸਿਪਾਹੀ ਰੋਕਣ ਥੋੜੀ ਲੱਗੇ ਸੀ। ਭਾਈ ਜੈਤਾ ਜੀ ਅੰਦਰ ਆਏ ਤੇ ਜਦੋਂ ਅੰਦਰ ਆਏ ਨਾ ਤੇ ਗੁਰੂ ਸਾਹਿਬ ਨੂੰ ਵੇਖਿਆ ਖਲੋਤੇ ਨੇ, ਬੈਠਾ ਨਹੀਂ ਜਾਂਦਾ ਤੇ ਕੁੰਡਿਆਂ ਵਾਲਾ ਉਹ ਜੰਦਰਾ ਹੈ, ਅੱਖਾਂ ਵਿੱਚੋਂ ਪਾਣੀ ਆ ਗਿਆ, ਕਿਉਂਕਿ ਇਹ ਸਿੱਖ ਤੇ ਗੁਰੂ ਦਾ ਪਿਆਰ ਬਹੁਤ ਡੂੰਘਾ ਹੈ। ਤੇ ਸਤਿਗੁਰੂ ਨੇ ਕਿਹਾ ਹੁਣ ਤਕੜਾ ਹੋ, ਤੇਰੀ ਇੱਕ ਡਿਊਟੀ ਹੈ। ਕਹਿਣ ਲੱਗੇ ਡਿਊਟੀ ਕੀ? ਕਹਿੰਦੇ ਕੱਲ ਨੂੰ ਸਾਡੀ ਸ਼ਹੀਦੀ ਹੋ ਜਾਣੀ ਹੈ। ਜਦੋਂ ਸ਼ਹੀਦੀ ਸੁਣੀ ਇੱਕ ਵਾਰੀ ਸਿੱਖ ਨੂੰ ਫਿਰ ਧੱਕਾ ਲੱਗਾ। ਕਹਿਣ ਲੱਗੇ ਡੁੱਲਣਾ ਨਹੀਂ, ਤੇਰੀ ਸੇਵਾ ਬੜੀ ਵੱਡੀ ਹੈ। ਕੱਲ ਨੂੰ ਜਦੋਂ ਸ਼ਹੀਦੀ ਹੋਈ ਤੇ ਸਾਡਾ ਸੀਸ ਜਦੋਂ ਲੱਥਾ, ਉਹ ਸੀਸ ਚੁੱਕ ਕੇ ਤੂੰ ਅਨੰਦਪੁਰ ਸਾਹਿਬ ਲੈ ਕੇ ਜਾਣਾ। ਅੱਖਾਂ ਅੱਗੇ ਸਾਰਾ ਨਕਸ਼ਾ। ਕਹਿਣ ਲੱਗੇ ਉਹ ਤੇਰਾ ਕੰਮ ਨਹੀਂ, ਤੂੰ ਸਿਰਫ ਹਾਜ਼ਰ ਹੋ ਜਾਣਾ, ਬਾਕੀ ਕੰਮ ਮੇਰਾ ਸਾਰਾ। ਕਹਿੰਦੇ ਮਹਾਰਾਜ ਧੜ ਬਾਕੀ ਦਾ ਸਰੀਰ। ਤੇ ਸਤਿਗੁਰੂ ਕਹਿੰਦੇ ਬਾਕੀ ਵੀ ਗੁਰੂ ਨਾਨਕ ਸਾਹਿਬ ਕਿਸੇ ਤੋਂ ਸੇਵਾ ਲੈਣਗੇ, ਤੂੰ ਧੜ ਦਾ ਫਿਕਰ ਨਾ ਕਰ, ਪਰ ਸੀਸ ਤੇ ਅਨੰਦਪੁਰ ਸਾਹਿਬ ਜਾਣਾ ਚਾਹੀਦਾ। ਕਹਿੰਦੇ ਮਹਾਰਾਜ ਧੜ ਇੱਥੇ ਤੇ ਸੀਸ ਉੱਥੇ। ਕਹਿੰਦੇ ਹਾਂ, ਇਹ ਵੀ ਦੁਨੀਆ ਦਾ ਇੱਕ ਇਤਿਹਾਸ ਬਣਿਆ। ਦੂਜੀ ਗੱਲ, ਸਾਡਾ ਸੀਸ ਅਨੰਦਪੁਰ ਸਾਹਿਬ ਜਾਣਾ ਚਾਹੀਦਾ ਹੈ, ਕਿਉਂਕਿ ਸਾਡੇ ਸੀਸ ਦੇ ਨਾਲ ਜਿਹੜੇ ਕੇਸ ਨੇ ਨਾ, ਇਹਨਾਂ ਦੇ ਵਿੱਚ ਸਾਡੀ ਸਤਾਈ ਸਾਲ ਦੀ ਬਾਬੇ ਬਕਾਲੇ ਦੀ ਬੰਦਗੀ ਭਰੀ ਪਈ ਹੈ ਤੇ ਮੇਰੇ ਕੇਸ ਜਿਹੜੇ ਨੇ ਸੀਸ ਦੇ ਨਾਲ ਅਨੰਦਪੁਰ ਸਾਹਿਬ ਜਾਣਗੇ। ਉਹਦਾ ਮਤਲਬ ਹੈ ਗੁਰੂ ਕੇ ਸਿੱਖਾਂ ਅੰਮ੍ਰਿਤ ਛਕਣ ਵਾਲਿਆ, ਆ ਜਿਹੜੇ ਤੈਨੂੰ ਅੱਜ ਕੇਸ ਮਿਲਣ ਲੱਗੇ ਨਾ, ਇਹ ਕੇਸ ਤੇਰੇ ਆਪਣੇ ਨਹੀਂ, ਕੇਸ ਗੁਰੂ ਤੇਗ ਬਹਾਦਰ ਸਾਹਿਬ ਦੇ ਦਿੱਤੇ ਹੋਏ ਨੇ। ਇਹ ਉਹ ਕੇਸ ਨੇ ਜਿਹੜੇ ਭਾਈ ਜੈਤਾ ਦਿੱਲੀਓਂ ਚੁੱਕ ਕੇ ਅਨੰਦਪੁਰ ਸਾਹਿਬ ਲੈ ਕੇ ਆਇਆ ਸੀ। ਉਹ ਕੇਸ ਨੇ, ਇਹਨਾਂ ਨੂੰ ਸੰਭਾਲ ਕੇ ਰੱਖੀ, ਪਿਆਰ ਨਾਲ ਕੰਘਾ ਫੇਰ ਲਈ, ਇਹਨੇ ਨਾਲ ਵੀ ਤੈਨੂੰ ਮਹਿਸੂਸ ਹੋਏਗਾ ਵੀ ਇਹਨਾਂ ਕੇਸਾਂ ਦੇ ਵਿੱਚ ਖਾਸ ਵਿਸ਼ੇਸ਼ਤਾ ਹੈ। ਇਹ ਕੇਸ ਮਹਾਰਾਜ ਨੇ, ਭਾਈ ਜੈਤੇ ਨੇ, ਮੈਂ ਗੱਲ ਛੋਟੀ ਕਰਾਂ ਸਮੇਂ ਦੇ ਮੁਤਾਬਕ, ਸੀਸ ਚੁੱਕਿਆ ਤੇ ਪੜਾਅ ਕਰਦਾ ਰਸਤੇ ਦੇ ਵਿੱਚ ਵਿੱਚ ਤੁਰਦਾ ਤੁਰਦਾ ਰਾਹ ਵਿੱਚ ਕਈ ਉਸ ਪੜਾਅ ਆਏ ਤੇ ਨਾਢਾ ਸਾਹਿਬ ਆਇਆ। ਸਾਧ ਸੰਗਤ ਜੀ, ਇੱਥੇ ਇੱਕ ਫਕੀਰ ਰਹਿੰਦਾ ਸੀ ਉਦੋਂ ਝੁੱਗੀ ਪਾ ਕੇ, ਜਿੱਥੇ ਅੱਜ ਗੁਰਦੁਆਰਾ ਨਾਭਾ ਸਾਹਿਬ। ਇੱਥੇ ਗੁਰੂ ਕੇ ਸਵਾਰਿਓ ਜਦੋਂ, ਕਿਉਂਕਿ ਜਿਹੜਾ ਸੀਸ ਸੀ ਮਹਾਰਾਜ ਨੌਵੇਂ ਪਾਤਸ਼ਾਹ ਦਾ, ਇਹ ਬੰਨਿਆ ਹੋਇਆ ਸੀ, ਚੁੱਕਿਆ ਹੋਇਆ ਸੀ ਸਿਰ ਦੇ ਉੱਤੇ। ਜਦੋਂ ਲੈ ਕੇ ਜਾ ਜਾ ਰਿਹਾ ਸੀ ਤੇ ਉਦੋਂ ਗੁਰੂ ਕੇ ਸਵਾਰਿਓ ਇੱਥੇ ਇੱਕ ਝੁੱਗੀ ਵੇਖ ਕੇ ਫਕੀਰ ਦੀ ਤੇ ਬੜਾ ਜੰਗਲ ਸੀ ਸੰਘਣਾ, ਇੱਥੇ ਰਾਹ ਪੈਂਦਾ ਥੋੜਾ ਜਿਹਾ ਪੈਂਦਾ ਸੀ। ਤੇ ਫਕੀਰ ਕਹਿੰਦਾ ਵੀ ਤੂੰ ਕਿੱਧਰੋਂ ਆਇਆ? ਕਹਿੰਦੇ ਦਿੱਲੀੋਂ ਆਇਆ। ਕਹਿੰਦੇ ਰਾਤ ਇੱਥੇ ਰਹਿ ਜਾ। ਕਹਿੰਦੇ ਮੈਂ ਰਹਿਣਾ ਚਾਹੁੰਦਾ। ਭਾਈ ਜੈਤਾ ਜੀ ਥੱਕੇ ਹੋਏ ਸਨ। ਕਹਿੰਦੇ ਤੂੰ ਥੱਕਿਆ ਹੋਇਆ, ਸਮਾਨ ਇੱਥੇ ਰੱਖ ਦੇ। ਉਹ ਸਮਾਨ ਉਹਦੇ ਭਾਣੇ ਸਮਾਨ ਹੈ, ਕਿਉਂਕਿ ਗੁਰੂ ਸਾਹਿਬ ਦਾ ਸੀਸ ਸੀ ਨਾ ਕੱਪੜੇ ਵਿੱਚ ਵਲੇਟਿਆ ਹੋਇਆ। ਤੇ ਉਹ ਜਿਹੜਾ ਫਕੀਰ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਬਹੁਤ ਪ੍ਰੇਮੀ ਸੀ। ਕਈ ਵਾਰੀ ਗੁਰੂ ਸਾਹਿਬ ਤੋਂ ਜਾ ਕੇ ਉਹਨੇ ਪ੍ਰਮਾਤਮਾ ਦਾ ਰਸਤਾ ਪੁੱਛਿਆ ਸੀ। ਮੈਂ ਪਹਿਲਾਂ ਬੇਨਤੀ ਕਰ ਚੁੱਕਾ ਵੀ ਪਹਿਲਾਂ ਗੁਰੂ ਸਾਹਿਬ ਦੇ ਘਰ ਦੇ ਵਿੱਚ ਸਾਰੀ ਤਰ੍ਹਾਂ ਦੇ ਫਕੀਰ ਆਉਂਦੇ ਸਨ, ਸਾਰੀ ਤਰ੍ਹਾਂ ਦੇ ਲੋਕ ਆਉਂਦੇ ਸਨ। ਤੇ ਉਹਨੂੰ ਪਤਾ ਸੀ ਵੀ ਗੁਰੂ ਸਾਹਿਬ ਦਿੱਲੀ ਗਏ ਹੋਏ ਨੇ। ਉਦੋਂ ਕਿਹੜਾ ਅਖਬਾਰਾਂ ਸੀ ਤੇ ਫੋਨ ਸੀ, ਪਤਾ ਨਹੀਂ ਸੀ ਲੱਗਦਾ। ਤੇ ਉਹ ਸਿੱਖ ਕੋਲ ਭਾਈ ਜੈਤਾ ਬੈਠਾ ਹੈ ਤੇ ਉਹ ਫਕੀਰ ਪੁੱਛਦਾ, ਭਾਈ ਤੂੰ ਸਿੱਖ ਲੱਗਣਾ ਗੁਰੂ ਦਾ? ਕਹਿੰਦੇ ਹਾਂ ਜੀ ਸਿੱਖ ਹਾਂ। ਡਰਦਾ ਵੀ ਭਾਈ ਜੈਤਾ ਵੀ ਪਤਾ ਨਾ ਲੱਗ ਜਾਏ। ਜਲ ਪਾਣੀ ਛਕਾਇਆ। ਕਹਿੰਦੇ ਅੱਛਾ ਤੂੰ ਦਿੱਲੀੋਂ ਆਇਆ, ਕੋਈ ਦਿੱਲੀ ਦੀ ਗੱਲ ਨਹੀਂ ਸੁਣੀ ਕੋਈ? ਕਹਿੰਦੇ ਗੱਲ ਕਿਹੜੀ? ਕਹਿੰਦੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਗਏ ਨੇ ਤੇ ਸੀਸ ਮਹਾਰਾਜ ਦਾ ਉੱਥੇ ਪਿਆ ਉਹਦੀ ਝੁੱਗੀ ਦੇ ਵਿੱਚ। ਕਹਿੰਦੇ ਉੱਥੋਂ ਦੀ ਕੋਈ ਖਬਰ ਸੁਣਾ, ਕੋਈ ਉੱਥੇ ਕੋਈ ਵਾਪਰਿਆ ਤੇ ਨਹੀਂ? ਤੇ ਭਾਈ ਜੈਤੇ ਦੀਆਂ ਭੁੱਬਾਂ ਨਿਕਲ ਗਈਆਂ। ਉਹ ਹੈਰਾਨ ਹੋ ਗਿਆ ਵੀ ਗੱਲ ਕੀ ਹੈ। ਸੰਭਲ ਕੇ ਭਾਈ ਜੈਤੇ ਨੇ ਕਿਹਾ, ਫਕੀਰ ਸਾਈਂ, ਜਿਸ ਗੁਰੂ ਦੀਆਂ ਤੂੰ ਖਬਰਾਂ ਮੈਨੂੰ ਪੁੱਛਣਾ ਚਾਹੁੰਦਾ ਹੈ, ਉਹਦੀਆਂ ਖਬਰਾਂ ਦੱਸਣ ਦੀ ਲੋੜ ਨਹੀਂ ਆ, ਕੱਪੜਾ ਖੋਲ ਕੇ ਆਪ ਹੀ ਵੇਖ ਲੈ। ਜਦੋਂ ਕੱਪੜਾ ਚੁੱਕਿਆ ਤੇ ਗੁਰੂ ਸਾਹਿਬ ਦਾ ਸੀਸ ਵਿੱਚ ਵੇਖਿਆ। ਇਹਦੀਆਂ ਉਸ ਵੇਲੇ ਨੇ ਬੜੀਆਂ ਬਦ ਦੁਆਈਂ ਜਿਹੜੀਆਂ ਸਨ ਔਰੰਗਜ਼ੇਬ ਨੂੰ ਦਿੱਤੀਆਂ, ਔਰ ਇਸੇ ਕਰਕੇ ਇਹਦਾ ਰਾਜ ਨਸ਼ਟ ਹੋਇਆ। ਫਕੀਰਾਂ ਦੀਆਂ ਬਦ ਦੁਆਵਾਂ ਨਸ਼ਟ ਕਰ ਦਿੰਦੀਆਂ। ਤਾਂ ਇੱਥੋਂ ਅਨੰਦਪੁਰ ਸਾਹਿਬ ਲੈ ਕੇ ਗਏ। ਜਿਹੜਾ ਧੜ ਸੀ ਉਹ ਭਾਈ ਲੱਖੀ ਸ਼ਾਹ ਗੱਡਿਆਂ ਦੇ ਵਿੱਚ ਆਪਣੇ ਘਰ ਲੈ ਕੇ ਗਏ। ਔਰ ਇਹ ਸਾਰੀਆਂ ਮਿਸਾਲਾਂ ਨੇ ਆਪਣੇ ਘਰ ਨੂੰ ਅੱਗ ਲਾਈ, ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ।